ਮੱਥਾ ਟੇਕਦੀ ਆ ਬਾਬਾ।
ਆ ਭਗਤਣੀਏ।
ਆ ਗਈ ਬਾਬਾ, ਮੈਂ ਤਾਂ ਤੇਰੇ ਨਾਲ ਗੱਲ ਕਰਨ ਆਈ ਹੈਗੀ। ਨਾ ਮੇਰੀ ਗੱਲ ਸੁਣ ਬਾਬਾ, ਉਹ ਇੱਧਰ ਨੂੰ ਹੋ ਜਾ ਬਾਬਾ ਮਾੜਾ ਜਿਹਾ, ਮੈਂ ਤਾਂ ਡਿੱਗੀ ਜਾਂਦੀ।
ਲੈ ਲੈ ਭਗਤਣੀਏ, ਤੂੰ ਸੈੱਟ ਹੋ ਕੇ ਬੈਠ।
ਗੱਦਾ ਜਿਹਾ ਹੁਣ ਲਿਆ। ਗੱਦਾ ਦੇ ਨਾਲੇ ਹਾਂ ਬੱਦਾ ਲਿਆ, ਇੰਨੇ ਤਾਂ ਪੈਸੇ ਆਉਂਦੇ ਆਪਣੇ ਕੋਲੇ।
ਫਕੀਰ ਆ ਭਗਤਣੀਏ, ਗੱਦਾ ਕਿੱਥੋਂ ਦੇ ਆਵਾਂ? ਨੰਗ ਹੋਏ ਪਏ ਨੇ ਬਾਬੇ ਵੀ।
ਆਹੋ, ਨੰਗ ਤਾਂ ਹੋਣਾ ਹੀ ਆ ਜਦੋਂ ਮੇਰਾ ਫੋਨ ਨਹੀਂ ਚੱਕਦਾ। ਦੁਕਾਨਦਾਰੀ ਤਾਂ ਸਾਰੀ ਮੇਰੇ ਸਿਰ ਤੇ ਚੱਲਦੀ ਆ।
ਚੱਲਦੀ ਆ ਭਗਤਣੀਏ, ਪਰ ਮੈਂ ਕਰਾਂ ਕੀ, ਭਗਤੀ ਚ ਲੀਨ ਸੀ।
ਅੱਛਾ, ਭਗਤ ਚ ਲੀਨ ਹੋ ਗਏ ਸੀ ਬਾਬਾ ਜੀ। ਪੜ੍ਹ ਲੈਂਦੇ ਆ ਕੁਛ ਮੰਤਰ ਮੰਤਰ? ਮੈਨੂੰ ਤਾਂ ਵੈਸੇ ਪਤਾ ਹੀ
ਸਭ ਕੁਝ ਪੜ੍ਹ ਲੈਨੇ ਆ ਭਗਤਣੀਏ, ਤੇਰੇ ਤੋਂ ਕੀ ਲੁਕੋਆ ਹੈ?
ਮੈਨੂੰ ਤਾਂ ਪਤਾ ਹੀ ਆ, ਸਾਰੇ ਪੜ੍ਹਦੇ ਜਾਣਦੀ ਆ ਮੈਂ ਤੇਰੇ। ਹੋਰ ਹੁਣ ਤੇ ਮੈਂ ਤਾਂ ਐਂ ਕਹਿੰਦੀ ਸੀ, ਪਹਿਲਾਂ ਮੈਨੂੰ ਐਂ ਦੱਸ ਵੀ ਮੇਰਾ ਫੋਨ ਚੱਕਿਆ ਕਰੇਗਾ ਹੁਣ?
ਚੱਕਿਆ ਕਰੂੰ ਭਗਤਣੀਏ।
ਦੇਖ ਲੈ, ਮੈਥੋਂ ਬਿਨਾਂ ਹੀ ਇਕੱਲਾ ਬੈਠਾਂਗਾ, ਅੱਗੇ ਕਿੰਨੀ ਸੰਗਤ ਬੈਠੀ ਹੁੰਦੀ ਸੀ ਤੇਰੇ।
ਉਹੀ ਤਾਂ ਬਸ ਫਿਰ ਦਿਨ ਹੁੰਦੇ ਆ ਕੋਈ।
ਦਿਨ ਤਾਂ ਤੂੰ ਆਪਦੇ ਆਪ ਹੀ ਮਾੜੇ ਕੀਤੇ ਨੇ ਬਾਬਾ, ਲਾ ਕੇ ਤਿਲਕ ਬਹਿ ਜਾਨਾਗਾ। ਮੇਰੇ ਸਿਰ ਤੇ ਆਉਂਦੇ ਸੀਗੇ, ਹਾਂ ਮੈਂ ਲਿਆਉਂਦੀ ਸੀ ਗਾਹਕ ਫੜ ਫੜ ਕੇ। ਨਾਲੇ ਅੱਜ ਇੱਕ ਗਾਹਕ ਲਿਆਂਦਾ ਸੱਚ, ਮੈਂ ਤਾਂ ਆਈ ਆ ਤੇਰੇ ਕੋਲ।
ਅੱਛਾ।
ਉੱਥੇ ਮਾਰ ਉੱਧਰ ਖੜਾ ਕੇ ਆਈ ਆ ਮੈਂ।
ਠੀਕ ਆ।
ਤੇ ਮੈਨੂੰ ਐਂ ਦੱਸ, ਪੂਰਾ 50 ਗਾ।
ਠੀਕ ਹੈ।
25 ਮੈਂ ਰੱਖੂ।
20 ਲੈ ਲਈ ਭਗਤਣੀਏ, ਇੰਨਾ ਨਹੀਂ ਲਾਲਚ ਕਰੀਦਾ।
ਤੇ ਲਾਲਚ ਤੂੰ ਨਹੀਂ ਕਰਦਾ ਹੁਣ? ਹਾਂ।
ਅਸੀਂ ਤਾਂ ਬਾਬੇ ਆ।
ਬਾਬੇ ਆ, ਕੋਈ ਨਾ, ਮੈਂ ਵੀ ਬਾਬਿਆਂ ਦੀ ਭਗਤ ਨਹੀਂ ਆ।
ਚੱਲ ਲੈ ਲਈ 25, ਗੱਲ ਤਾਂ ਦੱਸ।
ਮੈਂ ਐਂ ਦੱਸਦੀ ਆ, ਚੱਲ ਪਹਿਲਾਂ ਹੀ ਦੱਸ ਦਿੰਨੀ ਆ, ਚੱਲ ਕੋਈ ਨਾ ਤੂੰ ਪੁੱਛ ਲਈ ਮਾੜਾ ਮੋਟਾ, ਠੀਕ ਆ?
ਠੀਕ ਹੈ।
ਚੱਲ ਗਿਆ ਤਾਂ ਤੀਰ ਆ, ਨਹੀਂ ਤੁੱਕਾ ਤਾਂ ਹੈਗਾ ਹੀ ਆ ਫਿਰ।
ਚਲਾ ਦਾਂਗੇ ਤੀਰ ਭਗਤਣੀਏ, ਅੱਜ ਤੱਕ ਤੀਰ ਹੀ ਚਲਾਇਆ।
ਕੀ ਪਤਾ ਬਾਬਾ ਤੇਰੇ ਇੰਨੇ ਟਾਈਮ ਬਾਅਦ ਕੋਈ ਕਰਮ ਖੁੱਲ ਜਾਣਾ। ਹੋਰ ਹੁਣ ਮੋਟੀ ਕੋਈ ਨਾ, ਮੇਰੇ ਸਹਾਰੇ ਆ, ਮੋਟੀ ਸਾਮੀ ਫੜ ਕੇ ਲਿਆਈ ਆ ਹੁਣ ਮੈਂ।
ਤੁਹਾਡੇ ਹੀ ਸਹਾਰੇ ਆ। ਅੱਛਾ।
ਹਿਸਾਬ ਨਾਲ ਗੱਲ ਕਰੀ ਨਾਲੇ ਮਾੜੀ ਜੀ।
ਕੋਈ ਨਹੀਂ।
ਮੰਤਰ ਪੜਨ ਲੱਗ ਜਾ, ਇੱਕ ਡਮਰੂ ਜਿਹਾ ਤਾਂ ਟੰਗ ਲਿਆ ਕਰ ਇੱਥੇ। ਭਾਈ ਮੱਥਾ ਟੇਕ ਦੇ ਬਾਬੇ ਨੂੰ।
ਬਾਬਾ ਜੀ।
ਦੱਸ ਭਗਤਣੀਏ।
ਬਸ ਬਾਬਾ, ਤੈਨੂੰ ਪਤਾ ਹੀ ਹੈ ਮੇਰੇ ਦੁੱਖਾਂ ਦਾ ਤਾਂ।
ਕੀ ਦੁੱਖ ਹੈ?
ਜਾਣਦੇ ਹੀ ਹੁੰਨੇ ਤੁਸੀਂ ਤਾਂ ਬਾਬਾ, ਸਾਨੂੰ ਕੀ ਦੱਸਣ ਦੀ ਲੋੜ ਆ।
ਜਵਾਕ ਨਹੀਂ ਹੁੰਦਾ?
ਹਾਂ ਬਾਬਾ, ਹਾਂ ਵੀ ਗੱਲ ਆ ਤੇ ਹੋਰ ਵੀ ਤੈਨੂੰ ਪਤਾ ਹੀ ਹੈ ਘਰ ਦੇ ਵਿੱਚ ਕੀ ਗੱਲਬਾਤ ਆ।
ਘਰ 'ਚ ਕੀ ਗੱਲਬਾਤ ਆ, ਦੇਖ ਉਹ ਤਾਂ ਬਾਬੇ ਤੈਨੂੰ ਦੱਸ ਦੇਣਗੇ। ਬੱਚਾ ਨਹੀਂ ਹੁੰਦਾ, ਬੱਚਾ ਵੀ ਕਰਾ ਦਾਂਗੇ। ਘਰ 'ਚ ਜੋ ਆ ਉਹ ਵੀ ਸੈੱਟ ਕਰ ਦਾਂਗੇ, ਸਭ ਕੁਝ ਕਰ ਦਾਂਗੇ।
ਤੂੰ ਦਿਲ ਦੀ ਗੱਲ ਦੱਸ ਦੇ।
ਹਾਂ, ਬਾਹਲੀਆਂ।
ਬਾਬਾ ਤਾਂ ਵੈਸੇ ਜਾਣੋ ਜਾਣੀ ਆ, ਸਾਰੀ ਗੱਲ ਦੱਸ ਦੇ ਹੁਣ ਬਾਬੇ ਨੂੰ ਖੁੱਲ ਕੇ।
ਨੀ ਸੋਨੀ, ਤੂੰ ਹੀ ਦੱਸ ਦਿੰਦੀ ਬਾਬੇ ਨੂੰ।
ਕੋਈ ਨਾ, ਤੂੰ ਦੱਸ ਦੇ।
ਕਹਾਣੀਆਂ ਨਾ ਪਾਓ, ਇੱਕ ਜਾਣਾ ਦੱਸ ਦੋ।
ਮੈਂ ਹੀ ਦੱਸਦੀ ਆ ਬਾਬਾ ਜੀ, ਸਾਡੇ ਘਰੇ ਨਾ ਇੱਕ ਮੇਰੀ ਦਰਾਣੀ ਆਈ ਹੋਈ ਹੈ ਬਾਬਾ ਜੀ।
ਅੱਛਾ ਜੀ।
ਹਾਂ, ਤੇ ਉਹ ਹੈਗੀ ਆ ਪ੍ਰੈਗਨੈਂਟ ਬਾਬਾ ਜੀ।
ਕਿਹੜਾ ਨੈਟ?
ਪ੍ਰੈਗਨੈਂਟ ਬਾਬਾ ਜੀ, ਬੱਚਾ ਹੋਣ ਵਾਲਾ ਉਹਦੇ।
ਓਹੋ ਬਾਬਾ ਜੀ, ਬੱਚਾ ਹੋਣ ਵਾਲਾ ਗਾ, ਜਵਾਕ।
ਤੇ ਮੈਂ ਐਂ ਕਹਿੰਦੀ ਸੀ ਵੀ ਨਾ ਹੀ ਹੁੰਦਾ, ਤਾਂ ਕਰਕੇ ਬਾਬਾ ਤੇਰੇ ਕੋਲੇ ਆਏ ਸੀਗੇ।
ਕੋਈ ਗੱਲ ਨਹੀਂ ਭਗਤਨੀਏ, ਮੂਧੇ ਕਰ ਕਰ ਸਿੱਟ ਦੂੰ ਮੈਂ। ਤੂੰ ਮੈਨੂੰ ਦੱਸ, ਠੀਕ ਹੈ, ਵੀ ਕੀ ਪੂਰੀ ਜੜ ਦੱਸ ਮੈਨੂੰ ਉਸ ਚੀਜ਼ ਦੀ।
ਜੜ ਤਾਂ ਬਾਬਾ ਕੁਛ ਨਹੀਂ, ਮੈਂ ਲਿਆਉਣੀ ਸੀ ਆਪਦੀ ਭੈਣ ਮੇਰੇ ਦਿਓਰ ਦੇ।
ਅੱਛਾ।
ਤੇ ਉਹ ਹੁਣ ਮੇਰੇ ਤੋਂ ਉੱਤਾਂ ਦੀ ਹੋ ਕੇ ਪਤਾ ਨਹੀਂ ਕਿਸੇ ਹੋਰ ਪਿੰਡ ਦੀ ਵਿਆਹ ਲਏ, ਤੇ ਹੁਣ ਉਹਦੇ ਹੋਣ ਵਾਲਾ ਹੋ ਗਿਆ ਬੱਚਾ। ਮੈਂ ਤਾਂ ਹੁਣ 9-10 ਸਾਲ ਹੋ ਗਏ ਮੈਂ ਨੀ ਢਿੱਡੋਂ ਫੁੱਟੀ ਹੈਗੀ। ਹੁਣ ਮੈਨੂੰ ਆਈਂ ਆ ਵੀ ਕਿਸੇ ਹਿਸਾਬ ਨਾਲ ਆਪਾਂ ਉਹ ਬੱਚਾ ਗਾਇਬ ਕਰਨਾ ਬਾਬਾ, ਕੋਈ ਹੱਲ
ਬੱਚਾ ਵੀ ਗਾਇਬ ਕਰ ਦਾਂਗੇ, ਤੇਰੀ ਭੈਣ ਵੀ ਵਸਾ ਦਾਂਗੇ।
ਅੱਛਾ ਬਾਬਾ ਜੀ।
ਸਭ ਕੁਝ ਕਰ ਦਾਂਗੇ।
ਲੈ ਬਸ ਤੈਨੂੰ ਕਿਹਾ ਸੀ ਨਾ, ਨਾਲੇ ਤਾਂ ਜਵਾਕ ਨਹੀਂ ਹੋਣ ਦਿੰਦਾ ਬਾਬਾ, ਨਾਲੇ ਤੇਰੀ ਭੈਣ ਲੈ ਕੇ ਆਊਗਾ ਉੱਥੇ।
ਤੈਨੂੰ ਇੱਥੋਂ ਡੇਰੇ ਚੋਂ ਤੈਨੂੰ ਖੁਸ਼ ਕਰਕੇ ਤੋਰਾਂਗੇ, ਪਰ ਬਾਬਿਆਂ ਦਾ ਧਿਆਨ ਰੱਖਣਾ ਪਊਗਾ।
ਬਾਬਾ ਹੁਣ ਮੈਂ ਤੇਰਾ ਧਿਆਨ ਰੱਖਦੀ ਫਿਰੂੰਗੀ?
ਉਵੇਂ ਨਹੀਂ ਕਹਿੰਦੇ।
ਬਾਬੇ ਨੂੰ ਸਮਝਿਆ ਕਰ ਗੱਲ ਮਾੜੀ ਮੋਟੀ।
ਹਾਂ।
ਫਿਰ ਬਾਬੇ ਦਾ ਕਹਿਣ ਦਾ ਮਤਲਬ ਕੀ ਹੈਗਾ? ਪੁੱਠਾ ਬੋਲਦਾ ਬਾਬਾ ਤਾਂ ਮੈਨੂੰ ਪਤਾ ਹੀ ਆ।
ਬਾਬੇ ਦਕਸ਼ਨਾ ਦੀ ਗੱਲ ਕਰਦੇ ਆ,
ਪਹਿਲਾਂ ਤਾਂ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਮੁੰਡਾ ਦੇ ਦੂੰਗਾ, ਹੁਣ ਮੁੰਡਾ ਵੀ ਕਰ ਦਾਂਗੇ, ਹੁਣ ਮੈਨੂੰ ਕਹਿੰਦਾ ਕਿ ਆਏ ਆ।
ਫਿਰ ਮੁੰਡਾ ਤਾਂ ਉਹ ਐਂ ਕਹਿੰਦਾ ਵੀ ਤੈਨੂੰ ਮੁੰਡਾ ਦੇ ਦੂੰ, ਉਹਦੇ ਵਾਲਾ ਬੱਚਾ ਆਪਾਂ ਖਰਾਬ ਕਰ ਦਾਂਗੇ, ਹੋਰ ਕੀ ਐਂ ਕਿਹਾ ਗਾ, ਸਮਝਦੀ ਨਹੀਂ ਤੂੰ, ਨਾਲੇ ਬਾਬਿਆਂ ਨੂੰ ਮਾੜਾ ਨਹੀਂ ਬੋਲੀਦਾ ਹੁੰਦਾ। ਆਹਾ, ਸੌਰੀ ਮੰਗ ਲੈ ਬਾਬੇ ਤੋਂ।
ਬਾਬਾ ਸੌਰੀ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਕੋਈ ਗੱਲ।
ਬਾਬਾ, ਮਾਫ ਕਰ। ਹੋਰ ਹੁਣ ਬਾਬਿਆਂ ਦੇ ਬਚਨ ਮੂੰਹ ਚੋਂ ਨਿਕਲੇ, ਨਾਲੇ ਤੈਨੂੰ ਪਤਾ ਹੀ ਨਹੀਂ ਹੁੰਦਾ, ਪਾਰ ਲੰਘ ਜਾਂਦੇ।
ਦੇਖ ਭਗਤਨੀਏ, ਗੱਲ ਹੈਗੀ ਆ ਏਦਾਂ, ਠੀਕ ਹੈ, ਤੇਰੀ ਭੈਣ ਵੀ ਵਸਾਵਾਂਗੇ ਉਸੇ ਘਰੇ, ਉਹਨੂੰ ਬੱਚੇ ਨੂੰ ਵੀ ਖਤਮ ਕਰ ਦਾਂਗੇ ਜੜ ਤੋਂ, ਮੂਧੀ ਕਰਕੇ ਨਾ ਸਿੱਟੀ, ਫੇਰ ਕਹੀਂ ਬਾਬਿਆਂ ਨੂੰ।
ਬਾਬਾ ਜੀ।
ਠੀਕ ਆ ਨਾ?
ਤੁਸੀਂ ਸਾਰੀਆਂ ਗੱਲਾਂ ਛੱਡੋ।
ਮੈਂ ਤਾਂ ਬਾਬਾ ਤੈਨੂੰ ਫੇਰ ਮਰੂਦ ਦੱਸ ਕਹੂੰਗੀ, ਨਾਲੇ ਤੇਰੇ ਮਰੂਦਾਂ ਦਾ ਬੂਟਾ ਲਾ ਕੇ ਜਾਊਂਗੀ, ਜੇ ਜੜੋਂ ਖਟੋਂ ਕਰ ਦੇਂਗਾ ਤਾਂ।
ਜਮਾ ਜੜੋਂ।
ਹਾਂ।
ਜਮਾ। ਜਦੋਂ
ਇਹ ਤਾਂ ਬਾਬਾ ਇੰਨੇ ਦਿਲ ਦੀ ਖੁੱਲੀ ਆ, ਦੇਖ ਲਾ, ਜੇ ਤੁਸੀਂ ਇਹਨਾਂ ਦਾ ਕੰਮ ਕਰਤਾ ਨਾ ਤੇ ਬਾਬਾ ਜੀ ਬਸ ਤੁਹਾਡੀਆਂ ਤਾਂ ਕੋਠੀਆਂ ਪੈ ਜਾਣੀਆਂ ਨੇ।
ਬਸ ਉਹੀ ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਇਹ ਗਲਤ ਸਮਝ ਗਏ, ਉਹੀ ਮੈਂ ਇਹਨਾਂ ਨੂੰ ਗੱਲ ਕਹਿ ਰਿਹਾ।
ਪਹਿਲਾਂ ਬਹੁਤ ਕੰਮ ਹੋਏ ਨੇ ਗੇ ਅਮਨ, ਤੂੰ ਟੈਨਸ਼ਨ ਨਾ ਲੈ। ਆਹ ਦੇਖ ਇੱਧਰ ਬੂਟਾ ਲੱਗਿਆ ਹੋਇਆ ਅਮਰੂਦ ਦਾ, ਦੱਸਦਾ।
ਇਸ ਡੇਰੇ
ਇਹ ਕੋਈ ਮੁੰਡੇ ਦਾ ਲਾ ਕੇ ਗਿਆ ਗਾ?
ਤੇ ਹੋਰ ਹੁਣ ਮੁੰਡਾ ਹੋ ਗਿਆ ਸੀ ਉਹਨਾਂ ਦੇ ਫਲਾਨਾ ਦੇ, ਉਹ ਪਤਾ ਕੀ ਨਾਂ ਜਾਏ, ਪੱਪੂ, ਪੱਪੂ ਦੇ ਘਰ ਵਾਲੀ ਨਹੀਂ ਹੈਗੀ ਸੀ ਜਿਹੜੀ ਕਸਤੂਰੀ।
ਅੱਛਾ, ਉਹ ਬਾਬੇ ਤੋਂ ਹੋਇਆ ਹੈ।
ਹਾਂ, ਉਹ ਇੱਥੇ ਆਈ ਸੀ ਕਿ ਮੈਂ ਹੀ ਲੈ ਕੇ ਆਈ ਸੀ ਉਹਨੂੰ। ਆ ਬਾਬੇ ਨੂੰ ਪੁੱਛ ਲੈ ਹਨਾ ਬਾਬਾ, ਮੈਂ ਲੈ ਕੇ ਆਈ ਸੀ ਨਾ ਉਹਨੂੰ।
ਫਿਰ ਬਾਬਾ ਕੋਈ ਹੱਲ ਦੱਸ ਦੇ ਹੁਣ ਮੈਨੂੰ।
ਹੱਲ ਕੱਢਦੇ ਆ ਭਗਤਨੀਏ, ਬੈਠ ਵੀ ਜਰਾ।
ਬਾਬਾ ਦਿਮਾਗ ਤੇ ਲੋਡ ਪਿਆ ਪਿਆ ਮੇਰੇ।
ਸਭ ਲੋਡ ਚੱਕ ਦਾਂਗੇ, ਜਦੋਂ ਤੂੰ ਬਾਬਿਆਂ ਕੋਲੇ ਆ ਗਈ ਨਾ ਤਾਂ ਇੱਥੋਂ ਖੁਸ਼ ਕਰਕੇ ਤੋਰਾਂਗੇ।
ਹੁਣ ਤਾਂ ਲੋਡ ਉਹਨਾਂ ਤੇ ਪਾਵਾਂਗੇ ਆਪਾਂ। ਬਾਬਾ ਦੇਖ ਲੈ ਸਾਰਾ ਕੁਝ ਜਾਣਦਾ ਆ, ਮਾਲਾ ਪੜ੍ਹੀ ਜਾਂਦਾ ਹੁਣ ਬਾਬਾ। ਬਾਬਾ ਜੀ ਕੋਈ ਐਸਾ ਮੰਤਰ ਪੜ੍ਹੋ ਬਸ ਜਿਹਦੇ ਨਾਲ ਉਹਨਾਂ ਦਾ ਸਾਰਾ ਕੁਝ ਮੂਧਾ ਹੀ ਹੋ ਜੇ।
ਚੁੱਪ, ਬਾਬਾ ਪੜ੍ਹੀ ਜਾਂਦਾ।
ਨਹੀਂ ਬਾਬਾ ਪੜ੍ਹਦਾ, ਮੈਨੂੰ ਤਾਂ ਲੱਗਦਾ ਊਈਂ ਮੂੰਹ ਜਿਹਾ ਹਿਲਾਈ ਜਾਂਦਾ ਗਾ।
ਜੈ ਹੋ ਬਾਬੇ ਦੀ।
ਜੈ ਬਾਬੇ ਦੀ। ਬਾਬਾ ਤਾਂ ਫੂਕਾਂ ਮਾਰੀ ਜਾਂਦਾ।
ਜਿਵੇਂ ਬਾਬਾ ਫੂਕਾਂ ਮਾਰਦਾ, ਉਵੇਂ ਉਹਦਾ ਮੁੰਡਾ ਜਿਹੜਾ ਪੇਟ ਚ ਐ ਫੂਕ ਮਾਰ ਕੇ ਨਿਕਲ ਜੂ, ਚਾਹੇ ਮੁੰਡਾ ਚਾਹੇ ਕੁੜੀ ਆ।
ਅੱਛਾ। ਹਾਏ।
ਹੋਰ ਤਾਂ ਹੀ ਤਾਂ ਬਾਬਾ ਫੂਕਾਂ ਮਾਰਦਾ, ਇਹੀ ਫੂਕ ਵਾਲੀ
ਬਾਬੇ ਨੂੰ ਕਹ ਫਿਰ ਮੇਰੇ ਢਿੱਡ ਤੇ ਹੀ ਫੂਕ ਮਾਰ ਦੇ, ਮੇਰੇ ਵੀ ਜਵਾਕ ਹੋ
ਲੈ ਭਗਤਣੀ, ਇਹਨੂੰ ਪੱਲੇ ਨਾਲ ਬੰਨ੍ਹ ਲਈਂ, ਠੀਕ ਹੈ ਨਾ?
ਆ ਲੈ ਇਹਦੇ ਚ
ਜੈ।
ਜਦੋਂ ਉਹਨੂੰ ਰੋਟੀ ਪਾਣੀ ਚਾਹ ਕੁਛ ਵੀ ਦੇਂਗੀ, ਚੁੰਡੀ ਚੁੰਡੀ ਵਿੱਚ ਸਿੱਟੀ ਚੱਲੀਂ।
ਹਾਂ ਬਾਬਾ।
ਜਿਵੇਂ ਜਿੰਨਾ ਪਿਆਰ ਦਿਖਾ ਕੇ ਤੂੰ ਸਿੱਟੇਂਗੀ, ਉਵੇਂ ਹੀ ਸਭ ਖਤਮ ਹੋ ਜੂ ਜੜ ਤੋਂ।
ਹਾਂ। ਬਾਬਾ, ਜਦੋਂ ਮੈਂ ਇਹ ਪਾਉਂਗੀ, ਇਹ ਦਿਸਦੇ ਤਾਂ ਨਹੀਂ ਹੈਗੀ?
ਨਾ ਇਹ ਦਿਸੇ, ਨਾ ਤੇਰਾ ਨਾਮ ਆਵੇ, ਨਾ ਬਾਬਿਆਂ ਦਾ ਨਾਮ ਆਵੇ, ਨਾ ਇਹਨਾਂ ਦਾ ਨਾਮ ਆਵੇ, ਕਿਸੇ ਦਾ ਨਾਮ
ਨਾ ਲਈ ਦੀ ਕਿਤੇ ਬਾਬੇ ਨੇ ਦਿੱਤੀ ਆ ਭੂਤ, ਮੇਰੀ ਗੱਲ ਸੁਣ, ਜਦੋਂ ਚਾਹ ਬਣਾਉਣੀ ਆ, ਚਾਹ ਤਾਂ ਤੂੰ ਹੀ ਫੜਾਉਣੀ ਆ ਉਹਨੂੰ, ਚੁੰਡੀ ਪਾ ਦਿਆ ਕਰੀਂ ਭਰ ਕੇ।
ਚੁੱਪ ਕਰਕੇ। ਬਸ ਜਿੰਨੇ ਪਿਆਰ ਰੱਖੇਂਗੀ, ਓਨੇ ਪਿਆਰ ਨਾਲ ਹੀ ਉਹ ਜੜੋਂ ਖਤਮ ਹੋ ਜੂ।
ਬਾਬਾ, ਪੈਸੇ ਵੀ ਫਿਰ ਤੇਰੇ ਮੈਂ ਉਦਾਂ ਹੀ ਦੇ ਕੇ ਜਾਊਂ ਜਿੱਦੇ ਉਹਨੇ ਮੈਨੂੰ ਕਹਿ ਤਾ ਵੀ ਅੱਜ ਮੇਰਾ ਜਵਾਕ ਡਿਸਚਾਰਜ ਹੋ ਗਿਆ।
ਕੋਈ ਨਾ ਬਾਬਾ, ਜਾਣ ਸਾਰ ਗੂਗਲ ਪੇ ਕਰਾ ਦੂੰਗੀ ਮੈਂ, ਮੇਰੇ ਸਾਰੇ ਆਏ।
ਬਸ ਮੈਂ ਤੁਹਾਡੇ ਤੇ ਭਰੋਸਾ ਰੱਖਦਾ, ਨਹੀਂ ਅੱਜ ਤੱਕ ਮੈਂ ਦਕਸ਼ਣਾ ਤੋਂ ਪਹਿਲਾਂ ਕਦੇ ਪੁੜੀ ਨਹੀਂ ਦਿੱਤੀ, ਤੁਹਾਨੂੰ ਵੀ ਪਤਾ।
ਮੈਨੂੰ ਪਤਾ, ਕੋਈ ਨਾ ਬਾਬਾ, ਮੈਂ ਕਰ ਦੂੰ ਇੰਨਾ ਕੁ ਤਾਂ, ਟੈਨਸ਼ਨ ਨਾ ਲੈ।
ਬਸ ਠੀਕ ਹੈ, ਓਕੇ।
ਕੋਈ ਨਾ, ਜਾ ਕੇ ਆਪਾਂ ਗੂਗਲ ਪੇ ਕਰ ਦਾਂਗੇ, ਟੈਨਸ਼ਨ ਕਾਹਤੋਂ ਲੈਣੀ ਹੁੰਦੀ ਆ ਤੈਨੂੰ? ਮੈਂ ਕਿਹਾ ਤਾਂ ਹੈਗਾ।
ਜੇ ਉਹਨੂੰ ਗੂਗਲ ਪੇ ਕਹਿਤਾ, ਫੇਰ ਉਹ ਕਹੂਗਾ 2000 ਲੈ ਕੇ ਗਈ ਸੀ ਫਲਾਨਾ ਕਰਕੇ।
ਨਹੀਂ, ਮੈਂ ਤੈਨੂੰ ਉਦੋਂ ਕਿਹਾ ਸੀ ਚੱਕ ਲੈ ਪੈਸੇ, ਤੇਰੇ ਹੱਥ ਥੱਲੇ ਤਾਂ ਹੈਗਾ ਸਾਰਾ ਕੁਝ।
ਸੀਗਾ, ਫਿਰ ਹੁਣ ਮੈਨੂੰ ਤਾਂ ਐ ਸੀ ਕਿਤੇ ਬਾਬਾ ਤਾਂ ਐਵੇਂ ਹੀ ਆ। ਹੁਣ ਬਾਬੇ ਤੋਂ ਪਤਾ ਲੱਗਦਾ।
ਬਾਬਾ ਤਾਂ ਪੂਰੇ ਕਰਨੀ ਵਾਲੇ ਨੇ ਬਾਬਾ, ਐਵੇਂ ਨਹੀਂ ਹੈਗੇ ਗੇ।
ਚੱਲ ਕੋਈ ਨੀ ਬਾਬਾ ਜੀ, ਮੈਨੂੰ ਕਿਹਾ ਸੁਣਿਆ ਮਾਫ ਕਰਿਓ ਤੇ ਮੈਂ ਤੁਹਾਨੂੰ ਉਹ ਕਰਵਾ ਦੂੰ ਫਿਰ। ਫੇਰ ਆਏ ਨਾ ਜਾਂ ਤਾਂ ਗੂਗਲ ਪੇ ਕਰਾ ਦਾਂਗੇ, ਨਹੀਂ ਫਿਰ ਅਸੀਂ ਤੈਨੂੰ ਉਹ ਸਾਡੀ ਮੇਰੀ ਦਰਾਣੀ ਦੀ ਗੱਲ ਦੱਸਣ ਆਏ ਨਾ ਵੀ ਐਂ ਕਰਕੇ ਬੱਚਾ ਗਿਆ।
ਗੂਗਲ ਪੇ ਕਰਵਾ ਦਿਓ। ਠੀਕ ਹੈ।
ਉਹਦੇ ਦੇ ਕੇ ਜਾਊਂ ਬਾਬਾ ਮੈਂ।
ਨਹੀਂ ਭਗਤਣੀ, ਇਹ ਗੱਲ ਪਤਾ ਕੀ ਹੁੰਦੀ ਆ?
ਬਸ ਬਾਬਾ ਤਾਂ ਕੋਕੇ ਲਾਣ ਬਾਬਾ ਜੀ, ਪੂਰੇ ਕੋਕੇ ਲਾ ਦੇ।
ਕੋਕੇ ਹੀ ਲੱਗੇ ਵੇ ਆ ਹੁਣ, ਐਦੂੰ ਉੱਤੇ ਕੁਛ ਨਹੀਂ, ਵੱਡੀ ਪੁੜੀ ਦਿੱਤੀ ਆ ਮੈਂ ਇਹਨਾਂ ਨੂੰ।
ਇੱਕ ਤਾਂ ਬਾਬਾ ਸੋਹਣਾ ਹੀ ਬਾਹਲਾ ਹੈਗਾ, ਇਹ ਤਾਂ ਹਰ ਸੰਗਤ ਇੰਨੀ ਆਉਂਦੀ ਆ, ਇੰਨੀ ਆਉਂਦੀ ਆ ਸੰਗਤ ਨਾ, ਬਾਬੇ ਨੂੰ ਵੱਧ ਦੇਖਣ ਆਉਂਦੀਆਂ ਨੇ ਤੇ ਉਹੀ ਗੱਲ, ਜਦੋਂ ਦੇਖਣ ਆਉਂਦੀਆਂ ਨੇ ਪਿਆਰ ਨਾਲ, ਫਿਰ ਆਪੇ ਸੁੱਖ ਪੂਰੀ ਹੋ ਜਾਂਦੀ ਆ।
ਤੁਹਾਡਾ ਹੀ ਪਿਆਰ ਲਈ ਬੈਠਾ ਬਸ, ਹੋਰ।
ਹਾਂ। ਬਾਬਾ ਜੀ, ਬਸ ਪਿਆਰ ਹੀ ਹੁੰਦਾ ਤੁਹਾਡਾ ਜੋਗੀਆਂ ਦਾ। ਕਹਿੰਦੇ ਤਾਂ ਹੁੰਦੇ ਜੋਗੀ ਆ ਵੀ ਜੋਗੀ ਮੈਂ ਤੇਰੀ ਜੋਗਣ ਹੋ ਗਈ ਆ। ਅੱਜ ਜਿੱਦਾਂ ਤੁਹਾਡੀ ਚੇਲੀ ਬਣੀ, ਸੱਚੀ ਜੋਗਣ ਹੋਈ ਪਈ ਆ ਮੈਂ ਤਾਂ। ਆ ਜਾ ਚੱਲੀਏ।
ਚੰਗਾ ਬਾਬਾ।
ਹੋਰ ਲੈ ਫਿਰ ਬਾਬਾ, ਚੰਗਾ, ਜਾਂਦੇ ਆਂ ਅਸੀਂ, ਮੱਥਾ ਟੇਕਦੀ ਆ ਬਾਬਾ ਜੀ। ਬਸ ਮੈਂ ਤਾਂ ਤੁਹਾਡੇ ਚਰਨਾਂ 'ਚ ਹੀ ਰਹਾਂ।
ਜੈ ਰਾਮ ਬਾਬਾ ਜੀ।
ਜਿਉਂਦੀ ਰਹਿ।
ਅਹੀਂ ਗਾਹਕ ਮੋਟੀਆਂ ਸਾਮੀਆਂ ਬਾਬਾ ਜੀ ਲਿਆਉਂਦੀ ਰਹਾਂ ਤੇ ਤੁਸੀਂ ਬਸ ਕੰਮ ਕਰਦੇ ਰਹੋ ਆਪਦਾ।
ਨਾ ਫੇਲ ਹੋਇਆ ਪਿਆ। ਸੱਚ ਸੋਨੀ ਨੂੰ ਤਾਂ ਫੋਨ ਲਾ ਕੇ ਪੁੱਛਾਂ। ਲਾਵਾਂ? ਜੇ ਚੱਕ ਲੂਗੀ ਤਾਂ। ਊਂ ਤਾਂ ਫੋਨ ਚੱਕਦੀ ਨਹੀਂ, ਕਿੰਨੀ ਵਾਰੀ ਲਾ ਲਾ ਕੇ ਦੇਖ ਲਿਆ ਮੈਂ।
ਚੱਕ ਲੈ ਭੈਣੇ, ਕੱਟ ਕੇ ਲਾਵਾਂ। ਹੈਲੋ, ਨੀ ਭੈਣੇ, ਫੋਨ ਤਾਂ ਚੱਕ ਲਿਆ ਕਰ। ਮੈਂ ਕੀ ਮਾੜਾ ਕਰਤਾ ਤੇਰਾ? ਤੁਸੀਂ ਤਾਂ ਜਿਹੜੇ ਪੈਸੇ ਮੰਗੇ ਸਾਨੂੰ ਪੈਸੇ ਵੀ ਦੇਤੇ। ਹਾਂ, ਚੱਲ ਕੋਈ ਨਾ, ਇੱਕ ਵਾਰੀ ਚਾਰਜ ਲੱਗਿਆ ਹੁੰਦਾ, ਦੋ ਵਾਰੀ ਲੱਗਿਆ ਹੁੰਦਾ, ਸਾਰਾ ਸਾਰਾ ਦਿਨ ਥੋੜੀ ਫੋਨ ਚਾਰਜ ਲੱਗਿਆ ਹੁੰਦਾ। ਮੈਂ ਤਾਂ ਫੋਨ ਲਾ ਲਾ ਕਮਲੀ ਹੋਈ ਪਈ ਆਂ। ਕੰਮ ਤਾਂ ਕੀ ਸੀ, ਤੈਨੂੰ ਪਤਾ ਹੀ ਆ। ਹੁਣ ਉਹ ਤੇਰੇ ਬਾਬੇ ਵਾਲਾ ਤਾਂ ਕੋਈ ਹੱਲ ਹੋਇਆ ਨਹੀਂ ਭੈਣੇ। ਹਾਏ, ਤੂੰ ਤਾਂ ਹਾਂ ਹੀ ਕਹਿਤਾ ਵੀ ਮੈਂ ਕੀ ਕਰਾਂ ਫਿਰ ਹੁਣ। ਇਹਦਾ ਮਤਲਬ ਤਾਂ ਇਹ ਹੈ ਤੂੰ ਖਹਿੜਾ ਛਡਾਉਣੀ ਆ। ਚੱਲ ਠੀਕ ਆ, ਫੋਨ ਕੱਟ ਦੇ ਬਸ ਅੜੀਏ ਭੈਣੇ, ਤੁਸੀਂ ਤਾਂ ਮੇਰੇ ਸਾਰੇ ਹੀ ਪੈਰਾਂ ਨੂੰ ਵਾਹੁਣ ਲੱਗ ਗਏ। ਪੈਸੇ ਵੀ ਪੂਰੇ ਲੈ ਲਏ, ਹੁਣ ਖਹਿੜਾ ਛਡਾ ਲੈ ਤੂੰ ਆਪਦਾ। ਇਹ ਤਾਂ ਖਹਿੜਾ ਛਡਾ ਗਈ ਹੁਣ ਆਪਦਾ, ਮੈਨੂੰ ਹੀ ਕੋਈ ਹੱਲ ਕਰਨਾ ਪਊ। ਚੱਲ ਅਮਨ, ਕਰ ਕੰਮ ਮੇਰਾ। ਲੈ, ਮੈਂ ਹੀ ਕਰਦੀ ਆ ਹੁਣ ਕੋਈ ਹੱਲ ਇਹਦਾ। ਐਂ ਤਾਂ ਨਹੀਂ ਕੋਈ ਹੱਲ ਹੋਣਾ। ਕਰੰਟ, ਕਰੰਟ ਮਾਰਦੀ ਐ। ਲੈ ਵੀ ਅਮਨ, ਪਾਣੀ ਛੱਡ ਦੇ ਕੇਰਾਂ, ਹੈਂ, ਚੱਕ ਕਰ ਦੇ ਘੋਗਾ ਤੇ ਚੰਗਾ। ਆ ਪਾਈਪ ਨੂੰ ਇੱਧਰ ਕਰ ਦੇ, ਵਾਹਵਾ ਸਾਰਾ ਪਾਣੀ ਲੱਗ ਗਿਆ ਇੱਧਰ। ਡੁੱਲੀ ਜਾਣ ਦੇ, ਹੋ ਜੂ ਆਪੇ ਕੰਮ ਉਹਦਾ।
ਹਾਂ ਹਾਂ, ਠੀਕ ਆ, ਠੀਕ ਆ। ਹਾਂ ਹਾਂ ਹਾਂ, ਠੀਕ ਆ। ਹਾਂ, ਚੱਲ ਮੈਂ ਦੇਖਦਾ। ਕੀ ਕਰੀ ਜਾਨੀ ਆਂ?
ਕੁਛ ਨਹੀਂ, ਮੈਂ ਤਾਂ ਕੱਪੜੇ ਜਿਹੇ ਕੱਢਣ ਲੱਗੀ ਸੀਗੀ, ਮੈਂ ਨਾਲ ਫਰਸ਼ ਫੁਰਸ਼।
ਓਏ ਆਹ।
ਕੀ ਹੋ ਗਿਆ?
ਓ ਯਾਰ, ਦੇਖ ਕੇ ਕਰ ਲਿਆ ਕਰ, ਕਰੰਟ ਵਾਲੀ ਤਾਰ ਥੱਲੇ ਸਿੱਟੀ ਬੈਠੀ ਆ, ਉੱਤੇ ਤੂੰ ਆਹ ਪਾਣੀ ਛੱਡੀ ਬੈਠੀ ਆ।
ਪਾਣੀ ਤਾਂ ਮੈਂ ਤਾਂ ਛੱਡਿਆ ਨਹੀਂ ਪਾਣੀ। ਮੈਨੂੰ ਲੱਗਦਾ ਫਿਰ ਦੀਦੀ ਭੁੱਲ ਗਏ ਹੋਣਗੇ।
ਭਾਬੀ ਵੀ ਨਾ ਮੱਤ ਵੀ ਜੇ ਤੈਨੂੰ ਕੁਝ ਹੋ ਗਿਆ ਨਾ, ਮਰ ਜਾਏਂਗੀ ਤੂੰ ਨਾਲ ਲੱਗ ਕੇ। ਧਿਆਨ ਹੀ ਨਹੀਂ ਦਿੰਦੀ, ਇਹਦਾ ਧਿਆਨ ਹੀ ਪਤਾ ਨਹੀਂ ਕਿੱਥੇ ਹੈਗਾ।
ਮੈਂ ਚੱਕ ਦੇ।
ਹਟ ਜਾ, ਮੈਨੂੰ ਬਾਹਰੋਂ ਸੁੱਚ ਕੱਟਣ ਦੇ।
ਲੈ ਸੁੱਚ ਕੱਟੀ ਆ, ਭਾਬੀ ਦਾ ਵੀ ਨਾ ਧਿਆਨ ਨਹੀਂ ਦਿੰਦੀ, ਕਰੰਟ ਵਾਲੀ ਤਾਰ ਆ ਇਹ।
ਹਾਏ, ਜੇ ਮੈਂ ਕੱਪੜੇ ਧੋਣ ਲੱਗ ਜਾਂਦੀ।
ਉਹ ਹੋਰ ਮਾੜਾ ਮੋਟਾ ਧਿਆਨ ਦਿਆ ਕਰ।
ਚਲ ਕੋਈ ਨਾ, ਟੈਨਸ਼ਨ ਨਾ ਲਓ, ਮੈਂ ਕੱਪੜੇ ਜੇ ਧੋ ਲਾਂ, ਤੁਹਾਡੇ ਚਾਰ ਕੁ ਸੂਟ ਹੀ ਨੇਗੇ।
ਕੱਪੜੇ ਤਾਂ ਧੋ ਲਾ, ਪਰ ਧਿਆਨ ਦੇ ਲਿਆ ਕਰ ਮਾੜਾ ਮੋਟਾ। ਐਵੇਂ ਤੂੰ ਚੜ ਜਾਣੀ ਸੀ, ਉਹੀ ਜੀ ਭਾਬੀ ਆ ਗਈ। ਭਾਬੀ!
ਉਹ ਕੁਛ
ਵੇ ਹਾਂ, ਕੀ ਹੋ ਗਿਆ?
ਭਾਬੀ, ਤੂੰ ਮਰਨਾ ਗਾ?
ਕਿਉਂ, ਕੀ ਹੋ ਗਿਆ?
ਤੇਰਾ ਜਿਉਣ ਨੂੰ ਨਹੀਂ ਦੁੱਪਾ ਹੋਸ ਕਰਦਾ, ਜੀ ਕਰਦਾ। ਆਹਾ ਉਹ ਕੀ ਤਾਂ ਹੁਣ ਬੰਦ ਕੀਤੀ ਵੀ ਆ, ਹੁਣ ਤਾਂ ਸੁੱਚ ਕੱਟਤੀ ਮੈਂ।
ਦੀਦੀ, ਮੈਨੂੰ ਤਾਂ ਆਈ ਸੀ ਕਿਤੇ ਮੈਨੂੰ ਨਾਲ ਲਾਉਣਾ ਤੂੰ।
ਤੈਨੂੰ ਨਾਲ ਕਿੱਥੇ ਲਾਉਣਾ, ਜੇ ਤੂੰ ਨਾਲ ਲੱਗ ਜਾਂਦੀ।
ਦੀਦੀ, ਤੁਹਾਨੂੰ ਪਤਾ ਨਹੀਂ ਲੱਗਿਆ? ਤੁਸੀਂ ਬਾਲਟੀ ਪਾਣੀ ਦੀ ਲੱਗ ਗਏ ਹੋਗੇ ਵੀ ਤਾਰ ਕਿਵੇਂ ਡਿੱਗੀ ਹੈਗੀ।
ਤਾਰ ਤਾਂ ਮੈਂ ਤਾਂ ਦੇਖੀ ਨਹੀਂ, ਮੈਂ ਤਾਂ ਮੋਟਰ ਛੱਡੀ ਸੀ।
ਜਾ ਯਾਰ, ਤੂੰ ਅੰਦਰ ਜਾ ਕੇ ਆਰਾਮ ਕਰ। ਭਾਬੀ, ਮਾੜਾ ਮੋਟਾ ਧਿਆਨ ਰੱਖ ਲਿਆ ਕਰ, ਨਾਲੇ ਆਪਦਾ ਤੇ ਨਾਲੇ ਇਹਨਾਂ ਦਾ। ਜੇ ਕੋਈ ਨਾਲ ਲੱਗ ਜਾਂਦਾ, ਤੂੰ ਹੀ ਨਾਲ ਲੱਗ ਜਾਂਦੀ।
ਤੇ ਛੱਡ ਤੂੰ।
ਕੀ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਰਹਿੰਦੇ।
ਜੇ ਕਿਤੇ ਉਹ ਜਵਾਕੜੀ ਨਾਲ ਲੱਗ ਜਾਂਦੀ, ਜਮੀ ਜਹਿ ਜਾਂਦੇ ਹੋ ਗਈ। ਮੇਰੀ ਤਾਂ ਉਮਰ ਹੁਣ ਬੀਤੀ ਪਈ ਸੀ।
ਨਹੀਂ ਭਾਬੀ, ਬੁੱਢੀ ਹੋ ਗਈ ਤੂੰ, ਕਿੱਧਰ ਤੇਰੀ ਉਮਰ ਬੀਤ ਗਈ। ਮਾੜਾ ਮੋਟਾ ਧਿਆਨ ਰੱਖ ਲਿਆ ਕਰ। ਦੇਖ ਭਾਬੀ, ਜੇ ਤੇਰਾ ਦਿਮਾਗ ਨਹੀਂ ਨਾ ਸੈੱਟ ਤਾਂ ਦਵਾਈ ਦਵਾਈ ਦਵਾ ਦਿੰਦੇ ਆ ਮਾੜੀ ਮੋਟੀ।
ਠੀਕ।
ਪਤਾ ਹੀ ਨਹੀਂ ਲੱਗਦਾ ਤੂੰ ਬੋਲੀ ਕੀ ਜਾਂਦੀ ਹੈ, ਕਰੀ ਕੀ ਜਾਂਦੀ ਰਹਿੰਦੀ ਹੈ। ਧਿਆਨ ਰੱਖ ਲਿਆ ਕਰ ਮਾੜਾ ਮੋਟਾ ਤੂੰ।
ਪਤਾ ਨਹੀਂ ਕਿੱਧਰੋਂ ਆ ਗਿਆ, ਘੰਟਾ ਲੇਟ ਹੋ ਜਾਂਦਾ। ਵਧੀਆ ਸੀ ਕੰਮ ਕੀਤਾ ਸੀ ਇਹਦਾ, ਸਾਰੇ ਕਰੇ ਕਰਾਏ ਤੇ ਪਾਣੀ ਫੇਰਤਾ। ਹੁਣ ਹੋਰ ਨਵਾਂ ਜੱਬ ਛੇੜਨਾ ਪਊ ਮੈਨੂੰ। ਚੱਲ ਨੀ ਅਮਨ, ਨਵਾਂ ਸਿਆਪਾ ਸਟਾਰਟ ਕਰ ਇਹਦੇ ਵਾਸਤੇ। ਉਹ ਤਾਂ ਕਰਤਾ ਉਹੀ ਕੰਮ ਜਿਹੜਾ ਨਹੀਂ ਕਰਨਾ ਸੀ। ਕਰਦਿਆਂ ਕੰਮ ਮੈਂ ਤਾਂ ਫਿਰ ਉਹਦਾ ਜਿਹੜਾ ਕਿ ਨਹੀਂ ਕਰਨਾ ਸੀ। ਲੈ ਵੀ, ਉਧਰੋਂ ਤਾਂ ਬਚ ਗਈ, ਇਧਰੋਂ ਨਹੀਂ ਨਾ ਬਚ ਸਕਦੀ ਹੈਗੀ। ਟਾਈਮ ਹੋਇਆ ਪਿਆ, ਨਹਾ ਲਾ ਕੇ ਕਿਰਾ। ਆਹੋ, ਮੈਂ ਵੀ ਕਦੋਂ ਦੀ ਇੰਤਜ਼ਾਰ ਕਰੀ ਜਾਨੀ ਆ। ਚੱਲ ਅਮਨ, ਪਤਾ ਵੀ ਨਾ ਲੱਗ ਜੇ ਵੀ ਤੇਲ ਅਮਨ ਨੇ ਡੋਲਿਆ, ਹੱਥ ਦੇ ਵਿੱਚ ਬੋਤਲ ਰੱਖੀ ਬੈਠੀ ਆ, ਆਉਂਦੀ ਤਾਂ ਨਹੀਂ।
ਉਹ ਕੀ ਹੋ ਗਿਆ ਭਾਈ? ਉਹ ਕੀ ਹੋ ਗਿਆ ਸੌ ਕੇ? ਉਹ ਭੱਜ ਕੇ ਆ ਜਾ, ਕਿੱਧਰ ਮਰ ਗਈ ਤੂੰ? ਕੁੜੀ ਡਿੱਗ ਪਈ। ਖੜਾ ਹੋ, ਖੜੀ ਹੋ, ਖੜੀ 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 ਹੋ, ਖੜੀ ਹੋ ਮੇਰੇ ਪੁੱਤ, ਖੜਾ ਹੋ, ਖੜਾ ਹੋ, ਆ ਜਾ। ਓਏ ਆ ਜਾ, ਆ ਜਾ, ਕਿੱਥੇ ਨੇ ਤੂੰ ਤਾਂ? ਆ ਜਾ ਹੁਣ, ਆ ਜਾ, ਆ ਜਾ, ਬਾਹਰ ਆ, ਬਾਹਰ ਆ।
ਹਾਏ ਹਾਏ, ਕੀ ਹੋ ਗਿਆ?
ਗਏ ਪਤਾ ਨਹੀਂ।
ਨਹੀਂ ਮੈਂ ਮਰ ਗਈ।
ਤੇਰੀ ਬੱਤੀ
ਕੀ ਹੋ ਗਿਆ? ਕੀ ਹੋ ਗਿਆ kamo?
Kamo, Kamo.
ਹਾਂਜੀ ਦੀਦੀ।
ਲੈ ਦਲੀਆ ਖਾ ਲਾ ਥੋੜਾ ਜਿਹਾ।
ਨਹੀਂ ਦੀਦੀ, ਦਿਲ ਨਹੀਂ ਕਰਦਾ।
ਥੋੜਾ ਜਿਹਾ ਖਾ ਲਾ।
ਨਹੀਂ ਜੀ।
ਫਿਰ ਹੋਰ ਕੀ ਖਾਣਾ?
ਕੁਛ ਨਹੀਂ ਖਾਣਾ ਦੀਦੀ।
ਪੈ ਜਾ, ਰੈਸਟ ਕਰ ਲੈ, ਕੋਈ ਨਾ, ਫਿਰ ਉੱਠਣ ਦੀ ਕੀ ਲੋੜ ਆ?
ਕੋਈ ਨਾ, ਕੋਈ ਨਾ ਦੀਦੀ, ਬੈਠ।
ਮੈਂ ਤਾਂ ਦਲੀਆ ਲੈ ਕੇ ਆਈ ਸੀ, ਮੈਂ ਕਿਹਾ ਚਲ ਖਾ ਲੈਂਦੀ ਚਮਚਾ ਕੁ।
ਨਹੀਂ ਦੀਦੀ।
ਕਿਵੇਂ ਆ, ਠੀਕ ਲੱਗਦਾ ਹੁਣ ਤੈਨੂੰ?
ਠੀਕ ਲੱਗਦਾ। ਦੀਦੀ, ਮੈਨੂੰ ਨਾ ਮਾਫ ਕਰ ਦਿਓ।
ਮਾਫ ਕਰ ਦੋ? ਕੀ ਮਤਲਬ?
ਮੈਂ ਤਾਂ ਨਾ ਆਪਣੇ ਨਾਲ ਨਾਲ ਤੁਹਾਡੇ ਵੀ ਅਰਮਾਨਾਂ ਤੇ ਪਾਣੀ ਫੇਰਤਾ।
ਮੈਂ ਕੁਝ ਸਮਝੀ ਨਹੀਂ ਕੰਮੋ, ਤੂੰ ਕੀ ਕਹਿਣਾ ਚਾਹੁੰਦੀ ਆ? ਸਾਫ਼-ਸਾਫ਼ ਦੱਸ।
ਦੀਦੀ, ਜਿੱਦੇ ਇਸ ਘਰੇ ਇਹ ਖੁਸ਼ੀ ਆਈ ਸੀ ਨਾ ਵੀ ਮੈਂ ਪ੍ਰੈਗਨੈਂਟ ਆ, ਉਸ ਦਿਨ ਸਨੀ ਨੇ ਮੈਨੂੰ ਨਾ ਇੱਕ ਗੱਲ ਆਖੀ ਸੀਗੀ। ਕਹਿੰਦਾ
ਕੀ ਗੱਲ ਆਖੀ ਸੀ?
ਕਹਿੰਦੇ ਜਦੋਂ ਮੇਰੇ ਇਹ ਬੱਚਾ ਹੋ ਗਿਆ, ਇਹ ਬੱਚਾ ਨਾ ਮੈਂ
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਵੀ, ਬੁਝਾਰਤਾਂ ਜਿਹੀਆਂ ਕੀ ਪਾਈ ਜਾਂਦੇ ਹੋ?
ਬੁਝਾਰਤਾਂ ਨਹੀਂ ਪਾਉਂਦਾ, ਗੱਲ ਨਾ ਤੇਰੇ ਨਾਲ ਐ ਕਰਨੀ ਸੀ ਹਨਾ। ਦੇਖ, ਮੈਂ ਬਾਈ ਨੂੰ ਵੀ ਫੋਨ ਲਾਇਆ ਸੀ ਤੇ ਬਹੁਤ ਖੁਸ਼ ਆ ਹਨਾ, ਤੇ ਬਾਈ ਕਹਿੰਦਾ ਹਾਂ।
ਉਹ ਤਾਂ ਸਾਰੇ ਹੀ ਖੁਸ਼ ਨੇਗੇ। ਬਾਈ ਜੀ ਪਤਾ ਮੈਨੂੰ ਕੀ ਕਹਿੰਦੇ ਆ ਕੇ, ਹੈਂ? ਕਹਿੰਦੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸੀਂ, ਮੈਂ ਲੈ ਕੇ ਆਉਂਗਾ।
ਬਸ। ਤੇ ਬਾਕੀ ਭਾਬੀ ਵਿਚਾਰੀ ਦਾ ਦਿਮਾਗ ਤੈਨੂੰ ਪਤਾ ਤਾਂ ਹੀ ਚੱਕਿਆ ਪਿਆ। ਤੇ ਆਪਾਂ ਨਾ ਇੱਕ ਕੰਮ ਕਰਨਾ ਹਨਾ, ਦੇਖ ਜਦੋਂ ਤੂੰ ਕੁੱਖੋਂ ਫੁੱਟ ਪਈ ਤਾਂ ਬੱਚਾ ਆਪਾਂ ਤਾਂ ਦੂਜਾ ਰੱਖ ਲਾਂਗੇ, ਜਿਹੜਾ ਵੀ ਆਪਣੇ ਪਹਿਲੀ, ਚਾਹੇ ਕੁੜੀ ਹੋ ਜੇ ਚਾਹੇ ਮੁੰਡਾ ਹੋ ਜੇ, ਇਹ ਨਾ ਆਪਾਂ ਬਾਈ ਤੇ ਭਾਬੀ ਦੀ ਝੋਲੀ ਪਾ ਦੇਣਾ। ਇਹਨਾਂ ਦੇ ਮਨ ਤੋਂ ਨਾ ਸਾਰੀਆਂ ਟੈਨਸ਼ਨਾਂ ਲਹਿ ਜਾਣ, ਇਹ ਨਾ ਸੋਚਣ ਵੀ ਸਾਡੇ ਬੱਚਾ ਹੈ ਨਹੀਂਗਾ। ਤੇ ਬਸ ਇਹਨਾਂ ਨੂੰ ਇਹ ਗੱਲ ਕਹਿ ਦੇਣਾ ਵੀ ਬਾਈ ਤੁਸੀਂ ਆਪਦਾ ਪਾਲੋ ਤੇ ਤੁਸੀਂ ਆਪਦਾ ਰੱਖੋ, ਜਿਵੇਂ ਵੀ ਮਰਜ਼ੀ ਕਰੋ, ਆਪਦੇ ਨੂੰ ਚੰਗਾ ਪਾਲੋ, ਮਾੜਾ ਪਾਲੋ, ਠੀਕ ਹੈ ਨਾ?
ਇਹ ਗੱਲ ਹੈਗੀ ਹੈ ਕੀ ਪਤਾ ਵੀ ਜਦੋਂ ਔਰਤ ਕੋਲੇ ਔਲਾਦ ਨਹੀਂ ਨਾ ਹੁੰਦੀ, ਉਹ ਆਪਦੇ ਆਪ ਨੂੰ ਅਧੂਰੀ ਸਮਝਦੀ ਹੈ ਸਮਾਜ ਵਿੱਚ ਵੀ ਨਹੀਂ ਯਾਰ, ਵੀ ਮੇਰੇ ਪੱਲੇ ਤਾਂ ਕੱਖ ਨਹੀਂ ਹੈਗਾ ਗਾ। ਮੈਨੂੰ ਲੱਗਦਾ ਨਾ ਜ਼ਿਆਦਾ ਤਾਂ ਟੈਨਸ਼ਨ ਦੀਦੀ ਨੂੰ ਆਈਂ ਹੁੰਦੀ ਹੈ ਵੀ ਮੇਰੇ ਬੱਚਾ ਹੈ ਨਹੀਂਗਾ।
ਮੈਨੂੰ ਵੀ ਨਾ ਇਹੀ ਲੱਗੀ ਜਾਂਦਾ, ਭਾਬੀ ਬੇ ਐਡੀ ਛੇਤੀ ਬੱਚਾ ਹੋ ਜਾਂਦਾ ਹੁੰਦਾ, ਐਂ ਕਿਵੇਂ ਹੋ ਗਿਆ, ਐਂ ਕਿਵੇਂ, ਮੈਨੂੰ ਨਾ ਐਂ ਲੱਗਿਆ ਵੀ
ਉਹ ਫਿਰ ਉਹ ਫੀਲ ਕਰਦੇ ਵੀ ਮੇਰੇ ਕੋਲ ਤਾਂ ਇੰਨੇ ਸਾਲਾਂ 'ਚ ਨਹੀਂ ਹੋਇਆ। ਤੁਸੀਂ ਟੈਨਸ਼ਨ ਨਾ ਲਓ, ਪਤਾ ਕੀ ਹੈ, ਬੱਚਾ ਤਾਂ ਘਰ 'ਚ ਹੀ ਰਹਿਣਾ ਗਾ ਨਾ, ਉਹਨਾਂ ਦਾ ਹੋਇਆ ਕਿ ਆਪਣਾ ਹੋਇਆ।
ਬਸ ਤੇ ਤੂੰ ਜਦੋਂ ਇਹ ਆਪਣੇ ਬੱਚਾ ਹੋ ਗਿਆ, ਉਹਦੇ ਤੇ ਆਪਦਾ ਹੱਕ ਨਹੀਂ ਜਤਾਉਣਾ, ਹੱਕ ਉਹਦੇ ਤੇ ਭਾਬੀ ਜਤਾਵੇ ਮਾਂ ਦਾ ਤੇ ਬਾਈ ਆਪਦੇ ਪਿਓ ਦਾ ਜਤਾਵੇ।
ਇਹ ਕੋਈ ਕਹਿਣ ਵਾਲੀ ਗੱਲ ਹੈਗੀ? ਜਦੋਂ ਬਾਈ ਆਪਾਂ ਨੂੰ ਆਪਦੇ ਬੱਚਿਆਂ ਨਾਲੋਂ ਵੱਧ ਕੇ ਪਿਆਰ ਕਰਦਾ ਗਾ, ਤੇ ਆਪਾਂ ਫਿਰ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ? ਨਾਲੇ ਇਹ ਆ, ਜੇ ਆਪਾਂ ਬਾਹਰੋਂ ਲਵਾਂਗੇ ਹਨਾ, ਤਾਂ ਗੱਲ ਹੋਰ ਹੈਗੀ, ਤੇ ਇਹ ਤਾਂ ਘਰ ਦਾ ਘਰ 'ਚ ਹੀ ਹੋਊਗਾ ਨਾ।
ਬਸ ਇਹੀ ਗੱਲ ਤੈਨੂੰ ਕਹਿਣਾ ਚਾਹੁੰਦਾ ਸੀ। ਚੱਲ ਠੀਕ ਆ, ਮੈਂ ਹੁਣ ਨਾ ਮਾੜਾ ਜਿਹਾ ਬਾਹਰ ਜਾ ਆਵਾਂ, ਠੀਕ ਆ ਨਾ?
ਠੀਕ ਆ।
ਸਹੀ ਗੱਲ ਆ, ਸਨੀ ਸਹੀ ਕਹਿ ਰਿਹਾ ਗਾ। ਮੈਨੂੰ ਲੱਗਦਾ ਨਾ ਦੀਦੀ ਦੇ ਮਨ ਤੇ ਬੋਝ ਹੈਗਾ ਵੀ ਮੈਂ ਨਹੀਂ ਮਾਂ ਬਣ ਸਕੀ, ਵੀ kamo ਇੰਨੀ ਜਲਦੀ ਕਿਵੇਂ ਮਾਂ ਬਣ ਗਈ। ਜਦੋਂ ਬੱਚਾ ਹੋ ਗਿਆ ਨਾ, ਉਹਨਾਂ ਦੀ ਝੋਲੀ ਪਾਵਾਂਗੇ, ਦੀਦੀ ਦੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਜਾਣੀਆਂ ਨੇ। ਨਾਲੇ ਫਿਰ ਕੀ ਹੋਇਆ? ਚੱਲ ਮਨਾ, ਇਹ ਨਾ ਸੋਚ, ਕੋਈ ਗੱਲ ਨਹੀਂ, ਇਹ ਨਹੀਂ ਸੋਚਣਾ ਤੂੰ। ਜੋ ਫੈਸਲਾ ਸਨੀ।
ਅੱਛਾ kamo.
ਹਾਂਜੀ ਦੀਦੀ, ਚਲੋ ਕੋਈ ਨਾ, ਜੇ ਅੱਗੇ ਤੋਂ ਰੱਬ ਨੇ ਮਿਹਰ ਕੀਤੀ ਤਾਂ ਉਹ ਬੱਚਾ ਤੁਹਾਡਾ ਹੀ ਹੋਊਗਾ, ਅਸੀਂ ਤੁਹਾਡੀ ਝੋਲੀ ਪਾ ਦਾਂਗੇ।
ਚਲ ਠੀਕ ਹੈ kamo, ਤੂੰ ਰੈਸਟ ਕਰ, ਰੱਬ ਅੱਗੇ ਕਿਹਦਾ ਜ਼ੋਰ ਚੱਲਦਾ। ਤੂੰ ਪੈ ਜਾ, ਕੋਈ ਨਹੀਂ, ਵਾਹਿਗੁਰੂ ਹੋਰ ਦਾਤ ਬਖਸ਼ੂਗਾ। ਹਾਏ ਰੱਬਾ, ਆਹ ਮੈਂ ਕਿੱਡੀ ਵੱਡੀ ਗਲਤੀ ਕਰ ਬੈਠੀ, ਆਪਣੀ ਔਲਾਦ ਨੂੰ ਆਪਣੇ ਹੱਥੀਂ ਮਾਰਤਾ ਮੈਂ। ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ kamo ਮੇਰੇ ਬਾਰੇ ਇੰਨਾ ਕੁਝ ਸੋਚਦੀ ਆ। ਮੈਂ ਇਹਨੂੰ ਕਿੰਨੀ ਗਲਤ ਸਮਝਦੀ ਰਹੀ। ਹਾਏ, ਮੈਨੂੰ ਰੱਬ ਕਦੇ ਵੀ ਮਾਫ਼ ਨਹੀਂ ਕਰੂਗਾ, ਮੈਂ ਆਪਣੀ ਔਲਾਦ ਨੂੰ ਆਪਣੇ ਹੱਥੀਂ ਮਾਰਤਾ। ਪਤਾ ਨਹੀਂ ਕੀ ਸੀ, ਪਤਾ ਨਹੀਂ ਪਤਾ ਸੀ, ਕਿੰਨੇ ਚਾਵਾਂ ਨਾਲ ਇਹਨਾਂ ਨੇ ਮੈਨੂੰ ਦੇਣਾ ਸੀ ਤੇ ਮੈਂ ਕਮਲੀ ਨੇ ਸਾਰੇ ਪਾਣੀ ਫੇਰਤਾ।